ਅੱਧੇ ਤੋਂ ਵੀ ਜ਼ਿਆਦਾ ਆਊਟਫਲੋ ਕਰਿਆ, ਅੱਧੇ ਤੋਂ ਵੀ ਘੱਟ। ਠੀਕ ਹੈ ਜੀ। ਫਿਰ ਕੀ ਕੀਤਾ? ਅਗਲਾ ਟੇਬਲ ਦੇਖੋ ਤੁਸੀਂ, ਆਹ ਟੇਬਲ ਜਿਹੜਾ ਥੱਲੜੇ ਵਾਲਾ ਟੇਬਲ ਦੇਖੋ, ਠੀਕ ਆ, ਜਿਹੜਾ ਮੌਨਸੂਨ ਮਹੀਨਿਆਂ 'ਚ 1 ਜੁਲਾਈ ਤੋਂ 17 ਅਗਸਤ ਦਾ ਡੇਟਾ ਇਹਦੇ 'ਚ। ਪਹਿਲਾਂ ਤੁਸੀਂ ਦੇਖੋਗੇ ਪਿਛਲੇ 4 ਸਾਲਾਂ 'ਚ, 2018 ਤੋਂ 2022 ਵਿੱਚ ਤਕਰੀਬਨ ਇਹ ਕਿਆ ਕਰਦੇ ਸੀ, ਜਦ ਗਿੱਲੇ ਮਹੀਨੇ ਆਉਂਦੇ ਸੀ ਤਦ ਪਾਣੀ ਘੱਟ ਛੱਡਦੇ ਸੀ।
ਜੀ।
ਠੀਕ ਆ, ਕਿਉਂਕਿ ਹੁਣ ਤੁਸੀਂ ਪਾਣੀ ਰੋਕਣਾ ਚਾਹੁੰਦੇ ਹੋ, ਤੁਸੀਂ ਥੱਲੇ ਨਹੀਂ ਜਾਣ ਦੇਣਾ ਚਾਹੁੰਦੇ ਪਾਣੀ, ਤਾਂ 1,11,000 ਕਿਊਸਕ ਪਾਣੀ ਛੱਡਿਆ ਗਿਆ ਇਹ ਇਸ ਟਾਈਮ ਪੀਰੀਅਡ ਵਿੱਚ ਪਿਛਲੇ 4 ਸਾਲਾਂ 'ਚ ਔਸਤਨ। ਪਰ 2023 'ਚ ਕੀ ਕੀਤਾ? 1,70,000 ਕਿਊਸਕ ਪਾਣੀ ਛੱਡਿਆ।
ਓਕੇ।
ਠੀਕ ਆ, ਤਾਂ ਜਿਹੜੇ ਡਰਾਈ ਮਹੀਨੇ ਆ, ਆਹ ਉੱਪਰ ਵਾਲਾ ਟੇਬਲ ਡਰਾਈ ਮਹੀਨੇ ਦਾ ਦਿਖਾਉਂਦਾ। ਡਰਾਈ ਮਹੀਨੇ ਤੁਸੀਂ ਦੇਖੋ, 2018 ਤੋਂ 2022 ਡਰਾਈ ਮਹੀਨੇ 'ਚ ਔਸਤਨ 2,28,000 ਕਿਊਸਕ ਛੱਡਿਆ ਜਾਣਾ ਸੀ, ਪਰ 2023 'ਚ ਕਿੰਨਾ ਛੱਡਿਆ? ਸਿਰਫ 10 ਲੱਖ। 1 ਲੱਖ, ਸੌਰੀ, 22 ਲੱਖ, 22 ਲੱਖ ਹੈ, 2 ਲੱਖ ਨਹੀਂ ਹੈਗਾ, 22 ਲੱਖ। ਤੇ 2023 'ਚ ਕਿੰਨਾ ਛੱਡਿਆ? ਸਿਰਫ 10 ਲੱਖ ਡਰਾਈ ਮਹੀਨਿਆਂ 'ਚ।
ਓਕੇ, ਤਕਰੀਬਨ ਅੱਧਾ ਹੀ ਰਹਿ ਗਿਆ।
ਅੱਧਾ ਹੀ ਰਹਿ ਗਿਆ। ਫਿਰ ਜਦ ਗਿੱਲੇ ਮਹੀਨੇ ਆਏ, ਜਦ 11 ਕੁ ਲੱਖ ਛੱਡਦੇ ਸੀ ਔਸਤਨ, ਉਹਦੀ ਬਜਾਏ ਕਿੰਨਾ ਛੱਡਿਆ? 17 ਲੱਖ। ਸਮਝ ਗਏ ਤੁਸੀਂ ਕੀ ਗੇਮ ਚੱਲ ਰਹੀ ਹੈ?
ਜੀ, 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 ਜੀ।
ਜੇ ਤੁਹਾਡੇ ਸਰੋਤਿਆਂ ਨੂੰ ਮੈਂ ਦੁਬਾਰਾ ਸਮਝਾ ਦਿੰਦਾ, ਉੱਤੇ ਵਾਲੇ ਟੇਬਲ ਵਿੱਚ ਸੁੱਕੇ ਮਹੀਨਿਆਂ 'ਚ ਪਾਣੀ ਅੱਧੇ ਤੋਂ ਵੀ ਘੱਟ ਛੱਡਿਆ।
ਬਿਲਕੁਲ।
ਤੇ ਜਦ ਗਿੱਲੇ ਮਹੀਨੇ ਆਏ ਤਾਂ ਜਿੰਨਾ ਛੱਡਦੇ ਸੀ ਉਹ ਤੋਂ ਡਬਲ ਛੱਡਿਆ।
ਆ ਵੀ 22 ਦੇ ਵਿੱਚ ਤਾਂ 22 ਲੱਖ ਤੱਕ ਤੋਂ ਵੱਧ ਛੱਡਿਆ ਤੇ 23 ਦੇ ਵਿੱਚ ਆ ਕੇ 10 ਲੱਖ ਛੱਡਿਆ, 10,97,000।
ਯੈਸ, ਉਹ ਨਾਲੇ ਜਿਹੜਾ 22 ਲੱਖ ਹੈ, ਉਹ ਇੱਕ ਡਰਾਈ ਮਹੀਨੇ ਦਾ, ਇਹ ਸਿਰਫ 4 ਸਾਲਾਂ ਦੀ ਔਸਤ ਹੈ। ਠੀਕ ਹੈ ਨਾ, ਕਈ ਕਈ ਸਾਲਾਂ 'ਚ ਇਸ ਤੋਂ ਵੀ ਜ਼ਿਆਦਾ ਛੱਡਿਆ, ਬਟ 22 ਲੱਖ ਔਸਤਨ ਛੱਡਿਆ ਇਹਨਾਂ ਨੇ। ਤਾਂ ਇਸ ਵਾਰ ਸਿਰਫ 10 ਲੱਖ ਛੱਡਿਆ, ਅੱਧੇ ਤੋਂ ਵੀ ਘੱਟ ਛੱਡਿਆ ਡਰਾਈ।
ਓਕੇ।
ਇਹਦਾ ਅਸਰ ਕੀ ਹੋਣਾ ਸੀ ਕਿ ਡੈਮ ਵਿੱਚ ਪਾਣੀ ਵੱਧ ਜਾਣਾ ਸੀ ਜਦ ਮੌਨਸੂਨ ਆਉਣਾ ਸੀ, ਠੀਕ ਆ। ਫਿਰ ਜਦ ਮੌਨਸੂਨ ਆਇਆ, ਆਹ ਥੱਲੇ ਵਾਲਾ ਟੇਬਲ ਤੁਹਾਨੂੰ ਦਿਖਾਉਂਦਾ, ਜਦ ਮੌਨਸੂਨ ਆਇਆ ਫਿਰ ਕੀ ਹੋਇਆ? ਥੱਲੇ ਵਾਲੇ ਟੇਬਲ 'ਚ ਜਦ ਮੌਨਸੂਨ ਆਇਆ, ਔਸਤਨ ਹੀ ਛੱਡਦੇ ਹੁੰਦੇ ਸੀ 11 ਲੱਖ ਪਾਣੀ, ਘੱਟ ਛੱਡ, ਵੀ ਤੁਸੀਂ ਜ਼ਿਆਦਾ ਪਾਣੀ ਨਹੀਂ ਛੱਡਣਾ ਚਾਹੁੰਦੇ ਕਿਉਂਕਿ ਥੱਲੇ ਹੋਰ ਹੜ੍ਹ ਆ ਜਾਊਗਾ।
ਜੀ।
ਪਰ ਇਸ ਵਾਰ ਇਹਨਾਂ ਨੇ ਜਿਹੜੀ ਔਸਤ ਸੀ, ਹੋਣਾ ਤਾਂ ਇਹ ਚਾਹੀਦਾ ਸੀ ਕਿ ਔਸਤ ਤੋਂ ਵੀ ਘੱਟ ਛੱਡਦੇ।
ਜੀ, ਜੀ, ਜੀ।
ਕਿ ਮੀਂਹ ਜ਼ਿਆਦਾ ਪੈ ਰਿਹਾ ਜੇ ਕਹਿ ਰਹੇ ਨੇ ਇਹ, ਪਰ ਇਹਨਾਂ ਨੇ ਕਿਆ ਕਰਿਆ? ਵਧਾ ਦਿੱਤਾ। 11 ਲੱਖ ਦੀ ਬਜਾਏ 17 ਲੱਖ।
17 ਲੱਖ, ਜੀ, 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 ਜੀ।